ਮੈਂ ਟੋਪਸ ਲਿਆਂਦੇ ਇਹਦੇ ਵਾਲੇ।
ਇਹ ਤੇ ਵਾਹਵਾ ਹੀ ਵੱਡੇ ਜਿਹੇ ਲੱਗਦੇ ਆ, ਭਾਰੇ ਜਿਹੇ।
ਨਹੀਂ ਪ੍ਰੀਤੀ, ਭਾਰੇ ਨਹੀਂ ਆ, ਖਲਾਰ ਚ ਹੀ ਜ਼ਿਆਦੇ ਆ। ਮੈਂ ਕਿਹਾ ਚੱਲ ਸੋਹਣੇ ਲੱਗਣਗੇ, ਹੈਗੇ ਸਾਰੇ ਤਿੰਨਾਂ ਗ੍ਰਾਮਾਂ ਦੇ ਆ।
ਵੇਖਣ 'ਚ ਲੱਗਦੇ ਨਹੀਂ ਤਿੰਨਾਂ ਦੇ ਹੋਣਗੇ।
ਨਹੀਂ ਨਹੀਂ, ਤਿੰਨਾਂ ਗ੍ਰਾਮਾਂ ਦੇ ਆ, ਵੱਧ ਨਹੀਂ, ਤੂੰ ਖਾ ਕੇ ਵੇਖ ਲਈ ਭਾਵੇਂ।
ਸਾਡੇ ਵਾਰੀ ਤੇ ਇਹਨਾਂ ਤੋਂ ਕੁਛ ਹੁੰਦਾ ਨਹੀਂ ਆ, ਤੇ ਹੁਣ ਤੇ ਅੱਜ ਟੋਪਸ ਵੀ ਬਣਾ ਲਿਆਂਦੇ ਆ।
ਚੱਲ ਕੋਈ ਨਹੀਂ ਮੰਮੀ, ਫਿਰ ਕੀ ਬਣਾ ਲਿਆਂਦੇ ਜੇ।
ਬਣਾ ਲਿਆਂਦੇ ਫਿਰ ਕੀ ਗਾੜੀਆਂ।
ਅੱਛਾ, ਆ ਚੂੜੀਆਂ ਚਾਂਦੀ ਦੀਆਂ ਲਿਆਂਦੀਆਂ, ਮੈਂ ਕਿਹਾ ਚੱਲ
ਇਹਨਾਂ ਕੋ ਪਾਉਣ ਦੀ ਕੀ ਲੋੜ ਆ? ਉਹਨਾਂ ਨਾਲ ਤਾਂ ਮੈਂ ਕੋਈ ਗੱਲ ਨਹੀਂ ਕੀਤੀ। ਉਹਨਾਂ ਨੂੰ ਮੈਂ ਕਿਹਾ ਅਸੀਂ ਕੁਛ ਪਾਉਣਾ ਨਹੀਂ, ਕੁੜੀ ਦੇਣੀ ਬਸ, ਦਈਆਂ ਕੱਪੜਾ ਜੇ ਤੁਹਾਨੂੰ।
ਕੰਨ ਤੇ ਕੱਜਣੇ ਹੀ ਆ ਧੀ ਦੇ, ਕੰਨਾਂ ਤੋਂ ਥੋੜੀ ਫੜ ਕੇ ਬੁੱਚੀ ਤੋੜ ਦਾਂਗੇ ਆਪਾਂ।
ਉਹ ਇਹਦੇ ਮਾਮੇ ਦੀ ਘੜੀ ਹੈਗੀ ਸੀ, ਇਹਨੇ ਦੋ ਕੁ ਵਾਰੀ ਲਾਈ ਆ, ਬਸ ਉਹੀ ਆਪਾਂ ਮੁੰਡੇ ਨੂੰ ਪਾ ਦੇਣੀ ਸੀ। ਆਹ ਸਮਾਨ ਆਪਾਂ ਕੀ ਕਰਨਾ ਸੀ ਇੰਨਾ। ਮੈਂ ਤਾਂ ਗਹਿਣੇ ਦੀ ਗੱਲ ਹੀ ਨਹੀਂ ਕੀਤੀ ਉਹਨਾਂ ਦੇ ਨਾਲ।
ਹਾਂਜੀ ਸੋਹਣੇ ਆ। ਆਹ ਚੂੜੀਆਂ ਚਾਂਦੀ ਦੀਆਂ। ਹਾਂਜੀ ਸੋਹਣੇ ਆ। ਹਾਂਜੀ ਵਧੀਆ। ਸ਼ਬਦ ਵੇਖ ਲੈ ਪੁੱਤ।
ਹਾਂਜੀ, ਸੋਹਣੇ ਕੋਈ ਨਹੀਂ ਭੂਆ ਜੀ, ਵਧੀਆ ਵਾ, ਸਭ ਕੁਝ ਵਧੀਆ, ਜੋ ਤੁਸੀਂ ਲੈਣ ਦਾ ਬਹੁਤ ਸੋਹਣਾ।
ਛਾਪ ਦੇ ਦਿਓ ਤੇ ਮੇਰੇ ਤੋਂ ਘੜੀ ਹੈਗੀ ਤੇ ਮੈਂ ਉਹ ਲਿਆ ਕੇ ਦਿੰਦੀ ਤੁਹਾਨੂੰ।
ਛਾਪ ਕਿੱਥੇ ਲੈ ਗਏ?
ਕੋਈ ਨਹੀਂ ਹੋ ਸਕਦਾ।
ਵੇਖ ਲੈ ਪੁੱਤ, ਸ਼ਬਦ ਤੂੰ ਕਹਿਣਾ ਭੂਆ ਗਲਤ ਆ।
ਭੂਆ ਨੂੰ ਪਤਾ ਹੀ ਆ ਸਭ ਕੁਝ, ਮਰਜ਼ੀ ਅੱਖਾਂ ਸਾਹਮਣੇ ਹੀ ਆ।
ਹੁਣ ਕੀ ਬਾਤ ਪ੍ਰਾਹੁਣਾ ਤਾਂ ਆਉਣਾ ਤੇ ਆਪਣੇ ਤੋਰਾਂਗੇ।
ਆਹ ਘੜੀ ਪਾ ਦਿਓ, ਛਾਪ ਨਹੀਂ ਪਾਉਣੀ। ਆ ਦੋ ਕੁ ਵਾਰੀ ਲਾਈ ਆ ਉਹਨਾਂ ਨੇ ਪ੍ਰਾਹੁਣੇ ਨੂੰ।
ਫਿਰ ਕੀ ਮੰਮੀ ਜੇ ਛਾਪ ਪਾ ਦਿੰਦੇ ਨੇ?
ਬਥੇਰਾ ਕੋ ਬਣਾ ਲਿਆ, ਟੋਪਸ ਬਣਾ ਲਏ ਆ, ਛਾਪ ਵੀ ਬਣਾ ਲਿਆਂਦੀ ਆ, ਚਾਂਦੀ ਦੇ ਕੜੇ ਵੀ ਬਣਾ ਲਿਆਂਦੇ ਆ।
ਤੇ ਫਿਰ ਕੀ ਬਣਾ ਲਿਆਂਦੇ ਜੀ?
ਮੈਂ ਉਹਨਾਂ ਨਾਲ ਸੋਨੇ ਦੀ ਗੱਲ ਨਹੀਂ ਕੀਤੀ ਸੀ। ਉਹਨਾਂ ਨੂੰ ਮੈਂ ਕਿਹਾ ਅਸੀਂ ਨਹੀਂ ਕੁਛ ਵੀ ਪਾਉਣਾ।
ਪੂਰੀ ਮਾਮੀ ਜੀ ਪਾਲਿਸ਼ ਲੱਥੀ ਵੀ, ਇੰਨੀ ਪੁਰਾਣੀ ਵਾਚ ਆ।
ਕੋਈ ਪੁਰਾਣੀ ਨਹੀਂ ਹੈ ਧੀਏ, ਵਧੀਆ ਵਾ।
ਤੁਸੀਂ ਸੱਚੀ ਦਿਮਾਗ ਖਰਾਬ, ਅਗਲਿਆਂ ਦਾ ਕੀ ਕਹੋਗੇ? ਆਪਾਂ ਨੂੰ ਜਲੂਸ ਕੱਢਣਾ ਆਪਾਂ ਅਗਲਿਆਂ ਦੇ
ਕੀ
ਆ ਸਾਰਾ ਵੇਖ ਲੋ,
ਗਾੜੀ।
ਤੁਹਾਡਾ ਜਲੂਸ ਨਿਕਲ ਚੱਲਿਆ? ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ।
ਆ ਸਾਰਾ ਅੰਦਰੋਂ ਰੰਗ ਉੱਡਿਆ ਪਿਆ ਵਾ।
ਉੱਡਿਆ ਪਿਆ ਰੰਗ।
ਉਹ ਸਾਨੂੰ ਨਹੀਂ ਪਤਾ, ਉਹ ਲੈ ਗਿਆ, ਉਹ ਆ ਨਹੀਂ ਆਈ ਚਾਹੀਦੀ।
ਤੇ ਹਰ ਚੀਜ਼ 'ਚ ਲੜਾਈ ਪਾਉਣੀ ਆ।
ਉਹ ਨਹੀਂ ਮੈਂ ਦੇਣੀ।
ਆ ਪੁਰਾਣੀ ਜੀ ਘੜੀ ਲਿਆ ਕੇ ਮੱਥੇ ਮਾਰੀ ਆ।
ਇਹੋ ਹੀ ਪਾ ਦੇਣੀ, ਨਹੀਂ ਤਾਂ ਨਹੀਂ ਕੁਛ ਨਹੀਂ ਪਾਉਣਾ ਅੱਬਲ ਤੇ ਮੈਂ।
ਉਹ ਤੁਹਾਡੇ ਵੱਲੋਂ ਨੀ, ਨਾਨੀ ਉਹਨਾਂ ਨੇ ਬਣਾ ਕੇ ਦਿੱਤੀ ਛਾਪ।
ਆਹ ਦਾਦਾ ਦਾਦੀ ਦੇ ਦਿੰਦੇ ਆ।
ਨਾਨੀ ਨਾਨਾ ਪਿੱਛੋਂ ਤੇ ਨਹੀਂ ਲੈ ਕੇ ਆਉਂਦੇ।
ਮਾਮੇ ਦੇ ਵੱਲੋਂ ਤਾਂ ਹੈ ਹੀ ਨਹੀਂ ਜੇ ਕੁਛ।
ਮਾਮਾ ਹੀ ਕਰਨ ਦਿਆ, ਮੈਨੂੰ ਸਾਰਾ ਪਤਾ ਵਾ ਮਾਮੇ ਤੁਹਾਡੇ ਦਾ।
ਮਾਮੇ ਨੇ ਕੀ, ਮਾਮੇ ਨੇ ਸੂਟ ਹੀ ਆਪਦੇ ਵੱਲੋਂ ਬਣਾਏ, ਸੋਨਾ ਹੀ ਆਪਦੇ ਵੱਲੋਂ ਬਣਾਉਣ ਦੇ, ਤੁਸੀਂ ਤਾਂ ਕੁਛ ਨਹੀਂ, ਬਸ
ਨਿੱਕੀ ਨਿੱਕੀ ਗੱਲ ਤੇਰੀ ਮਾਂ ਨੂੰ ਕਰਦਾ ਉਹ। ਬਣਾਉਂਦੇ ਆ, ਉਹੀ ਪਾਉਣ ਦਿਆ ਬਾਹਰ ਬੈਠਾ।
ਪੁਰਾਣੀ ਜੀ ਘੜੀ ਲਿਆ ਕੇ ਸਾਡੇ ਮੱਥੇ
ਇੱਕ ਦੋ ਰੋਟੀਆਂ ਵਾਸਤੇ।
ਤੁਹਾਨੂੰ।
ਮਾਰਦੀ ਆ।
ਤਾਂ ਹੀ ਇਹਦਾ ਵਿਆਹ ਪਹਿਲਾਂ ਕਾਂਡੇ ਦੇ ਤੇ ਟਿਕਣ ਹੀ ਨਹੀਂ ਦੇਣਾ ਮੰਮੀ ਨੂੰ।
ਨਾ ਮੈਂ ਟਿਕਣ ਨਹੀਂ ਦੇਣਾ ਤੇ
ਸਾਰੀ ਦਿਹਾੜੀ ਉਹ ਕੰਮ ਕਰਦੇ ਰਹਿੰਦੇ, ਫੇਰ ਵੀ ਤੁਸੀਂ ਅੱਡੇ ਇਹੋ ਹੀ ਆ, ਫਜ਼ੂਲ ਦੀਆਂ ਲੜਾਈਆਂ ਲੈ ਕੇ ਬੈਠੇ ਰਹਿੰਦੇ ਜੋ।
ਤੇ ਖਾਂਦੀਆਂ ਨਹੀਂ ਜੋ ਕੰਮ ਕਰਦੀਆਂ ਤੇ ਘਰ ਕਰਨਾ ਵਾ। ਮੈਂ ਤੁਹਾਡੀ ਨੌਕਰ ਲੱਗੀ ਆ।
ਕਿੰਨਾ ਕੁ ਖਾ ਲੈਨੇ ਆਈ। ਮੰਮੀ ਦਾ ਵੀ ਹਿੱਸਾ ਬਣਦਾ ਵਾ ਜੇ ਹਿਸਾਬ ਦੀ ਕਾਂਡੇ ਜੋ।
ਬੋਲਦਾ ਨਾ ਇੱਕ ਕੰਮ ਕਰੋ, ਉੱਠੋ ਤੇ ਚੱਲ ਆ। ਬਾਅਦ ਕਹਿਣਾ ਕਿ ਗਾੜੀ।
ਹੁਣ ਰੱਖ ਕੇ ਬਹਿ ਗਏ ਆ ਸੋਨਾ ਵੀ, ਤੁਸੀਂ ਵੀ ਸਾਹਮਣੇ ਵਿਖਾ ਦਿੰਦੇ ਜੋ।
ਵਿਖਾਲਾ ਹੋਰ ਵਿਖਾਲਾ ਉਹਨੂੰ।
ਸਭ ਕੁਝ ਵਿਖਾਉਣਾ, ਸਭ ਕੁਝ ਵਿਖਾਉਣਾ, ਇੰਨੇ ਵੀ ਨੀ ਭੋਲੇ ਹੋਈਦਾ।
ਸੌਖੀ ਆ ਨਾ।
ਮੰਮੀ, ਜੇ ਜੇ ਪਾਉਣ ਲੱਗਿਆ ਉਦੋਂ ਕਲੇ ਪਾਉਂਦੀ ਤੇ ਉਦੋਂ ਕੀ ਰਹਿੰਦਾ ਪੱਲੇ?
ਤੂੰ ਕਿ ਮਿਲਣਾ।
ਜੇ ਪਹਿਲਾਂ ਪੈ ਗਈ ਤੇ ਚੰਗੀ।
ਘਰ ਸਾਫ਼ ਧਰ ਕੇ ਤੇ ਕਲੇ ਪਾ ਲਓ।
ਮਾਮੇ ਨੇ ਹੁਣ ਪਿੱਛੇ ਲੱਗਿਆ ਉਹਦੇ।
ਹੁਣ ਨੀ ਗਾਂਹ ਕੋਈ ਵੀ ਸ਼ੈ ਵਿਖਾਉਣੀ ਜੇ ਉਹਨੂੰ ਲਿਆਂਦੀ ਤੇ।
ਹੁਣ ਕੀ ਲਿਆਉਣਾ?
ਆਹ ਫੜੋ ਭੂਆ ਜੀ ਛਾਪ, ਆਹ ਪਾਉਣੀ ਆ ਘੜੀ ਜੀ, ਨਹੀਂ ਆਪਾਂ ਪਾਉਣੀ ਪੁਰਾਣੀ ਜੀ।
ਹੁਣ ਰੱਖ ਲਓ ਉਹਦੇ ਵਿੱਚ, ਫੇਰ ਨੂੰ ਉਹਨੂੰ ਫੜਾ ਦਿਓ।
ਚੱਲ ਪੁੱਤ, ਕਾਹਨੂੰ ਲੜਾਈ ਪਾਈ ਤੂੰ? ਰਹਿਣ ਦੇ, ਆਪਾਂ ਨਹੀਂ ਪਾਉਂਦੇ,
ਨਹੀਂ ਕੋਈ ਨੀ, ਤੁਸੀਂ ਰੱਖੋ।
ਲੈ,
ਨਹੀਂ ਪਾਉਂਦੇ ਆਪਾਂ ਤੇ ਤੇਰੇ।
ਅਜੇ ਤੇ ਮੰਮੀ ਦਾ ਤੇ ਹਾਲ ਹੀ ਇਹੋ ਵਾ, ਕੋਈ ਨੀ ਤੁਸੀਂ ਆਪਾਂ ਉਹੀ ਪਾਉਣੀ, ਹੋਰ ਨੀ ਆਪਾਂ ਕੋਈ ਵੀ ਪਾਉਣਾ।
ਉਹਨਾਂ ਨੇ ਮਾਮੀ ਨੇ ਨਾ ਇਹਨਾਂ ਦਾ ਫਾਇਦਾ ਚੁੱਕ ਲਿਆ, ਹੋਰ ਕੁਛ ਨਹੀਂ। ਇੰਨੇ ਵੀ ਭੋਲੇ ਨਹੀਂ ਬਣ ਕੇ ਬਈਦਾ। ਹੁਣ ਇਹਨੂੰ ਵੀ ਇਹੀ ਸਿਖਾ ਦਿਓ ਕਿ ਸਹੁਰਿਆਂ ਘਰ ਏਦਾਂ ਹੀ ਰਵੇ, ਭੋਲੇ ਬਣ ਕੇ ਤੇ ਛਿੱਤਰ ਖਾਵੇ।
ਉਹਨਾਂ ਦਾ ਤੇ ਹਾਲ ਹੀ ਇਹੋ ਹੋ ਗਿਆ, ਜਦੋਂ ਕੋਈ ਗੱਲ ਹੋ ਗਈ ਤੇ ਲੜਾਈ ਪਾ ਕੇ ਬਹਿ ਜਾਣੀ।
ਹੁਣ ਤੇਰੇ ਸਾਹਮਣੇ ਸ਼ਬਦ, ਮੈਂ ਕਦੀ ਵਿਹਲੀ ਨਹੀਂ ਬੈਠੀ। ਆਹ ਦੋ ਟਾਕੀਆਂ ਜਿਹੜੀਆਂ ਪਾਉਂਦੇ ਸੀ, ਉਹ ਵੀ ਇਹ ਸਾਨੂੰ ਲਿਆ ਕੇ ਦਿੰਦੀ ਆ। ਕਦੀ ਨਹੀਂ ਆ, ਪਹਿਲੀ ਵਾਰੀ ਮੇਰੇ ਹਿਸਾਬ ਨਾਲ, ਪਤਾ ਨਹੀਂ ਕਿੰਨੀ ਚਿਰੀ ਮੈਂ ਅੱਜ ਆਪਣੀ ਧੀਆਂ ਵਾਸਤੇ ਆ ਲਿਆਈ ਹੋਈ। ਉਦਾਂ ਵੀ ਪੁੱਤ ਇਹਨਾਂ ਦਾ ਫਰਜ਼ ਬਣਦਾ ਹੀ ਦੇਣਾ ਹੀ, ਤੇ ਜੇ ਹੁਣ ਤੇ ਵੈਸੇ ਜ਼ਿੰਮੇਵਾਰੀ ਤੁਹਾਡੇ ਤੇ ਪੈ ਗਈ, ਨਿਭਾਉਣੀ ਪੈਣੀ।
ਹਾਂਜੀ, ਓਦਾਂ ਵੀ ਜੇ ਮੰਨ ਲਓ ਆਪਦੇ ਘਰੋਂ ਕਰਦੇ ਤੇ ਓਦਾਂ ਵੀ ਇਹਨਾਂ ਨੇ ਕੋਈ ਨਾ ਕੋਈ ਕਰਨਾ ਹੀ।
ਧੀਏ, ਤੂੰ ਚੁੱਪ ਕੀਤੀ ਰਹੋ। ਜੇ ਘਰੋਂ ਲਾ ਕੇ ਜਾਂਦੇ ਨਾ, ਫਿਰ ਵੀ ਨਾਲ ਕੱਛਾ ਕਹੀਂ ਖੜਨਾ ਹੀ, ਫਿਰ ਨਹੀਂ ਸਾਡਾ ਫਰਜ਼ ਬਣਦਾ।
ਪਰ ਮੰਮੀ,
ਇਹਨੇ ਫਿਰ ਵੀ ਉਹ ਕੰਮ ਕਰਨਾ ਸੀ।
ਪਰ ਮੇਰਾ ਤੇ
ਇਹਦੀ ਆਦਤ ਪਹਿਲੇ ਦਿਨ ਤੋਂ ਸ਼ੁਰੂ ਆਦਤ ਇਹਦੀ, ਇਹ ਨਵੀਂ ਨੀ ਗੀ ਅੱਜ।
ਪਰ ਮੈਨੂੰ ਗੱਲਾਂ ਕਰਿਆ ਕਰੇ, ਇਹਨਾਂ ਨੂੰ ਨਾ ਕਰੇ। ਇਹਨਾਂ ਨੂੰ ਇਹਨੂੰ ਕਿਉਂ ਕਰਦੀ ਹੈ? ਕਦੀ ਕੋਈ ਆ, ਕਦੀ ਬੋਲੀ ਹੈ ਉਹਦੇ ਗਾੜੀ?
ਜੇ ਇਹਦੀ ਧੀ ਹੁੰਦੀ ਨਾ, ਤੈਨੂੰ ਪਤਾ ਹੁੰਦਾ ਕਿਸ ਤਰ੍ਹਾਂ ਬੋਲੀਦਾ ਵਾ ਧੀਆਂ ਨੂੰ। ਧੀ ਨਹੀਂ ਇਹਦੀ ਹੈਗੀ। ਜਿੱਦਣ ਆਪਦੇ ਬਗਾਨੀ ਧੀ ਲਿਆ ਕੇ ਫਿਰ ਪਤਾ ਲੱਗੂ ਧੀਆਂ ਦੇ ਕੀ ਕਦਰ ਹੁੰਦੇ ਆ।
ਅੱਜ ਕੱਲ ਕੁੜੀਆਂ ਆਪਣੀ ਮਰਜ਼ੀ ਨਾਲ ਜਾ ਕੇ ਲਿਆਉਂਦੀਆਂ, ਸਭ ਕੁਝ ਕਰਦੀਆਂ। ਮੈਂ ਤੇ ਕੋਈ ਗੱਲ ਹੀ ਨਹੀਂ ਕਰ, ਮੈਨੂੰ ਪਤਾ ਆਪਣੀ ਕੰਡੀਸ਼ਨ ਵੇਖ ਕੇ ਮੈਂ ਚੱਲ ਜਿੰਨਾ ਕੁ ਬਣਦਾ ਇੰਨਾ ਕੁ ਤੇ ਜ਼ਿਆਦਾ ਨਹੀਂ ਆ।
ਚੱਲ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੇ ਤੁਹਾਡੇ ਵੱਲ ਹੀ ਆ। ਮੰਮੀ ਦਾ ਕੀ, ਉਹ ਤੇ ਰੌਲਾ ਪਾਉਂਦੇ ਰਹਿੰਦੇ ਆ।
ਕੋਈ ਗੱਲ ਨਹੀਂ, ਤੂੰ ਇਹਦੀ ਨਾ ਟੈਨਸ਼ਨ ਲਿਆ ਕਰ।
ਲੈ ਮੈਨੂੰ ਰੱਖ
ਕੋਈ ਨੀ, ਇਹ ਰੱਖੋ ਸਾਰਾ ਕੁਝ ਤੇ ਆ ਵੀ ਰੱਖ ਲਓ ਤੇ ਮੰਮੀ।
ਹੁਣ ਧਿਆਨ ਨਾਲ ਰੱਖ ਲਓ, ਇਹਨਾਂ ਵਿੱਚੋਂ ਕੱਢ ਲਈ, ਕੋਈ ਪਤਾ ਵੀ ਨਹੀਂ ਮਾਮੀ ਦਾ ਤੇ ਨਾ ਆਪਣਾ ਲਾ ਦੇ।
ਨਾਨੀ ਨੂੰ ਦੇ ਦੇ, ਜਿੰਦਰਾ ਮਾਰ ਲੈ, ਰੱਖ ਲੈ ਇਹਨੂੰ।
ਚਲੋ ਉੱਠੋ ਫਿਰ, ਉਹ ਸਾਂਭ ਲਓ ਤੇ ਜਿੰਦਰੇ ਜਿਹਾ ਉੱਥੇ ਰੱਖ ਲਓ ਅਲਮਾਰੀ 'ਚ, ਜਿੰਦਰਾ ਮਾਰ ਲਿਓ। ਹਲੋ, ਉਹ ਵੀ ਸੂਟ ਭਾਵੇਂ ਉਹ ਵੀ ਫੜਾ ਦਿਓ, ਨਾਲ ਹੀ ਰੱਖ ਲੈਣਗੇ ਸਾਰਾ ਕੁਝ। ਹਲੋ।
ਮੰਮੀ ਦਾ ਤੇ ਆਹੋ ਹੀ ਹਾਲ ਹੋ ਗਿਆ, ਜਿਹੜੀ ਨਿੱਕੀ ਨਿੱਕੀ ਗੱਲ ਤੇ ਲੜਾਈ, ਨਿੱਕੀ ਨਿੱਕੀ ਗੱਲ ਤੇ ਲੜਾਈ।
ਤੂੰ ਤੇ ਪੁੱਤ ਸਾਰਾ ਕੁਛ ਵੇਖਣਾ ਨਾ, ਅਸੀਂ ਕਦੀ ਕੂਏ ਆ? ਕਦੀ ਨਹੀਂ ਮੈਂ ਕੋਈ।
ਕੀ ਪਤਾ ਕੀ ਹੋ ਗਿਆ ਮੰਮੀ ਨੂੰ, ਹੁਣ ਜ਼ਿਆਦਾ ਹੀ ਕਰਨ ਲੱਗ ਪਏ ਹੁਣ ਤੇ ਕੋ।
ਇਧਰੋਂ ਤੇ ਉਦੋਂ ਸਾਨੂੰ ਨਾਲ ਲਿਆਉਂਦੀ, ਉੱਥੇ ਬੈਠੇ ਹਾਂ, ਮੈਂ ਜਿੱਦਾਂ ਦਾ ਮਰਜ਼ੀ ਕਰ ਲੈਂਦੀ, ਜੋ ਮਰਜ਼ੀ ਕਰ ਲੈਂਦੀ। ਉਦੋਂ ਤੇ ਨਹੀਂ ਹੁਣੇ ਤੈਨੂੰ ਲੈ ਕੇ ਜਾਣਾ। ਮੈਂ ਤੇ ਉਹ ਵੇਲੇ ਨੂੰ ਪਛਤਾਉਂਦੀ ਆ ਕਿ ਮੈਂ ਕਾਹਨੂੰ ਉਦੋਂ ਪੈਰ ਪੁੱਟ ਲਿਆ ਉੱਥੋਂ।
ਚਲੋ ਕੋਈ ਨਹੀਂ, ਹੁਣ ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੇ ਤੁਹਾਡੇ ਨਾਲ ਹੀ ਆ। ਮੰਮੀ ਦੀ ਕਿਹੜੀ ਗੱਲ ਆ, ਪਾਪਾ ਵੀ ਤੁਹਾਡੇ ਨਾਲ ਹੀ ਆ, ਕੋਈ ਨਹੀਂ। ਇੰਨੀ ਖੁਸ਼ੀ ਖੁਸ਼ੀ ਵਿਆਹ ਕਰੀਏ ਆਪਾਂ ਦੀਦੀ ਦਾ।
ਜਾਂ ਪੁੱਛ ਉਹਨੂੰ ਕੀ ਧਰਨਾ ਧੁਰਨਾ, ਮੈਂ ਸਬਜ਼ੀ ਬਣਾਵਾਂ। ਪੁੱਛ ਕੇ ਮੰਮੀ
ਜੋ ਮੈਂ ਪੁੱਛ ਕੇ ਆਉਂਦਾ।
ਉੱਠ ਜੋ ਹੁਣ ਤੇ ਬੈਠੀਆਂ ਰਹਿਣਾ, ਧਰ ਧੁਰ ਵੀ ਲਓ ਕੁਛ।
ਕੀ ਧਰਨਾ, ਮੈਂ ਪੁੱਛਣ ਡਈ ਹਾਂ।
ਧਰ ਲਓ ਜੋ ਧਰਨਾ ਵਾ, ਤੇ ਦੋ ਦਿਨ ਰਹਿ ਗਏ ਤੇ ਚੂੜਾ ਚਾੜਾ ਵੀ ਹੁਣ ਕਲੀਰੇ ਕਲੂਰੇ ਵੀ ਆਪੇ ਖਰੀਦ ਲਿਆਓ, ਮੇਰੀ ਤੇ ਲੋੜ ਨਹੀਂ ਤੁਹਾਨੂੰ। ਨਾਲੇ ਦੀਦੀ ਆਪਦੀ ਕੁੜੀ ਦੀ ਜ਼ਬਾਨ ਡੱਕ ਲਾ, ਵੱਡੀ ਦੀ ਇਹ ਬਹੁਤ ਬੋਲਦੀ ਮੇਰੇ ਗਾੜੀ।
ਤੁਸੀਂ ਲੜਾਈ ਕਰਦੇ ਤਾਂ ਹੀ ਬੋਲਣਾ ਪੈਂਦਾ, ਚੁੱਪ ਕਿੰਨਾ ਟਾਈਮ ਰਹੂ ਕੋਈ?
ਵੱਡਿਆਂ ਗਾੜੀ ਨੀ ਇੰਨਾ ਬੋਲੀਦਾ ਹੁੰਦਾ ਜਿੱਦਾਂ ਤੂੰ ਬੋਲਦੀ ਆ। ਇੱਕ ਤੇ ਤੁਸੀਂ ਮੇਰੇ ਪੱਲੇ ਸਿਰ ਤੇ ਚੜ ਕੇ ਬੈਠੀਆਂ, ਇੱਕ ਤੁਸੀਂ ਮੇਰੇ ਨਾਲ ਜ਼ਬਾਨ ਲੜਾਉਂਦੀਆਂ ਜੋ ਗਾੜੀਆਂ।
ਤੇ ਮੰਮਾ ਉਨੀ ਹੈਲਪ ਵੀ ਕਰਾਉਂਦੇ ਆ ਨਾ ਤੁਹਾਡੀ, ਕੰਮ ਸਾਰੇ ਦਿਹਾੜੀ ਕਰਦੇ ਆ।
ਉਹ ਵੀ ਤੇ ਹੈਗੀ ਆ, ਉਹ ਤੇ ਬੋਲਦੀ ਨੀ ਆ।
ਕਿੰਨਾ ਟਾਈਮ ਚੁੱਪ ਰਵਾਂਗੇ ਮੰਮਾ ਆਪਾਂ? ਇਹ ਹੱਦ ਹੀ ਕਰਤੀ, ਵਿਆਹ ਜਿੱਦਣ ਦਾ ਰੱਖਿਆ ਉਦੋਂ ਦੀ ਲੜਾਈ ਸ਼ੁਰੂ ਇਹਨਾਂ ਦੀ।
ਜਿੰਨਾ ਚਿਰ ਭੈਣਾਂ ਮੇਰੇ ਘਰ ਬੈਠੀਆਂ ਤੁਹਾਨੂੰ ਚੁੱਪ ਹੀ ਰਹਿਣਾ ਪੈਣਾ ਵਾ, ਠੀਕ ਹੈ ਨਾ?
ਤਾਂ ਹੀ ਜੇ ਮੰਮਾ ਕੋਈ ਸਮਾਨ ਲੈ ਕੇ ਸੋਚ ਕੇ ਲੈ ਕੇ ਆਏ ਆ ਨਾ, ਤੇ ਹਰ ਸਮਾਨ ਪਹਿਲਾਂ ਤੇ
ਸੋਚ ਕੇ ਲੈ ਕੇ ਆ। ਇੱਕ ਤਾਂ ਤੁਸੀਂ ਮਾਂ ਨਾਨੀ ਤੁਹਾਡੀ ਮਗਰ ਲੱਗ ਜਾਂਦੀ ਆ, ਨਾਨੀ ਦੇ ਮਗਰ ਲੱਗ ਕੇ ਤੇ ਤੁਰ ਪੈਂਦੀਆਂ ਜੋ, ਮਾਮੀ ਨੂੰ ਤੇ ਤੁਸੀਂ ਕੋਈ ਪੁੱਛਦੀਆਂ ਵੀ ਨੀ ਜੋ।
ਤੇ ਮਾਮੀ ਨੂੰ ਕੀ ਪੁੱਛੇ, ਤੇ ਲੜਾਈ ਪਾ ਕੇ ਬੈਠੇ ਰਹਿੰਦੇ ਜੋ।
ਲੜਾਈ ਪਾ ਕੇ ਇੱਥੇ ਲੜਾਈ ਮੈਂ ਪਾਉਣੀ ਨੀ ਆ।
ਹਰ ਚੀਜ਼ ਤੇ ਮਾਮੇ ਨੂੰ ਫੋਨ ਲਾ ਕੇ ਦੱਸਦੇ ਜੋ ਹਰ ਚੀਜ਼।
ਤੇ ਮਾਮਾ ਬੜਾ ਪੱਧਰਾ, ਮਾਮਾ ਦੇ ਉਸੇ ਵੇਲੇ ਤੇਰੀ ਮਾਂ ਦਾ ਕੰਨ ਭਰ ਦਿੰਦਾ, ਤੇਰੇ ਮੈਨੂੰ ਭਰਜਾ- ਭਰਜਾਈ ਤੇਰੀ ਨੇ ਏਦਾਂ ਆਖਿਆ ਤੇ ਏਦਾਂ ਆਖਿਆ ਵਾ।
ਮਾਮਾ ਤੁਹਾਡੇ ਵੱਲ ਹੀ ਆ, ਤੁਹਾਡੇ ਵੱਲ ਹੀ ਆ। ਬਸ ਕਰੋ ਮਾਮੀ, ਬਸ ਬਹੁਤ ਜ਼ਿਆਦਾ ਹੋ ਗਿਆ ਹੁਣ।
ਬਹੁਤ ਜ਼ਿਆਦਾ ਹੋ ਗਿਆ ਵਾ।
ਨਾਨੀ ਨੂੰ ਵੀ ਤੇ ਥੱਲੇ ਲਾ ਕੇ ਰੱਖਿਆ ਵਾ, ਉਹ ਅੰਦਰ ਵੜ ਕੇ ਰੋ ਰੋਂਦੇ ਰਹਿੰਦੇ ਰੋਜ਼ ਹੀ।
ਮੈਂ ਕੀ ਮਾਂ ਨਾਨੀ ਨੂੰ ਥੱਲੇ ਲਾ ਕੇ ਰੱਖਿਆ ਵਾ? ਰੋਂਦੀ ਰਹਿੰਦੀ ਨਾਨੀ ਤੇ ਉਹੀ ਰੋਂਦੀ ਰਹਿੰਦੀ ਆ, ਉਹਦੀ ਤੇ ਆਦਤ ਬਣ ਗਈ ਆ।
ਸ਼ੁਰੂ ਤੋਂ ਜਦੋਂ ਦਾ ਤੇ ਵਿਆਹ ਕੇ ਨੇ ਉਹੀ ਤੁਹਾਡੇ ਕੰਮ ਆ।
ਮੰਮੀ ਆ ਜਾਓ ਹੁਣ, ਬਹੁਤ ਹੋ ਗਿਆ ਵਾ, ਆ ਜਾਓ ਹੁਣ ਅੰਦਰ।
ਆਹੋ ਕੁਛ ਤੇ ਤੁਸੀਂ ਕਰਾਉਣਾ ਚਾਹੁੰਦੀਆਂ ਜੋ। ਮੇਰਾ ਪੁੱਤ ਵੀ ਅੱਜ ਮੇਰੇ ਹੱਥੀਂ ਪੈ ਗਿਆ, ਸੌਖੀ ਹੁਣ ਇਹਦੀ ਜ਼ਬਾਨ ਨੇ ਸਾਰਾ ਕੁਝ ਕਰਾਉਣਾ। ਮੈਂ ਤੇ ਪਛਤਾਉਣ ਡਈ ਕਿ ਤੁਹਾਨੂੰ ਕਾਹਤੋਂ ਇੱਥੇ ਲੈ ਆਈ ਮੈਂ, ਪੱਲੇ ਪੈ ਗਈ ਆ ਮੇਰੇ ਡੈਣਾ ਆਣ ਕੇ।
ਡਰਾਮੇ ਰੋਜ਼ ਦੇ ਹੀ ਆ ਹੁਣ।
ਨਾ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਨਾ ਬੋਲਿਆ ਕਰ, ਨਾ ਬੋਲਿਆ ਕਰ।
ਹੱਥੀ ਕਦੋਂ ਪਿਆ ਉਹ? ਝੂਠ ਹੀ ਚੱਲਣ ਦੇ, ਆਪਣੇ ਉੱਤੇ ਨਾਮ ਲਾਈ ਜਾਣ ਡੇ ਆ। ਵੇਖਿਆ ਹੱਥੀ ਪਿਆ, ਉਹ ਲੈ ਕੇ ਜਾਣ ਡਈ, ਹਾਂ ਚਲੋ ਮੰਮੀ ਚੱਲੀਏ।
ਤੁਸੀਂ ਮੈਨੂੰ ਜੀਂਦੀ ਨੂੰ ਮਾਰਨਾ, ਜੀਂਦੀ ਨੂੰ ਮਾਰਨਾ ਤੁਸੀਂ ਮੈਨੂੰ।
ਸਾਰਿਆਂ ਨੇ ਮਰ ਜਾਣਾ ਇਹਨਾਂ ਪਿੱਛੇ ਜਿਹਨੇ ਲੜਾਈ ਪਾਈ ਆ।
ਤੂੰ ਤੇ ਪਿਓ ਵਰਗੀ ਆ ਕੋਰੀ ਕਰਾਰੀ, ਲਹੂ ਸਫੇਦ ਤੇਰਾ ਵੀ ਉਹਦੇ ਵਰਗਾ ਵਾ ਜਿੰਨਾ ਤੂੰ ਬੋਲਦੀ ਆ।
ਫਿਰ ਬੈਠੇ ਸੁਣੀ ਜਾਓ, ਇਹਨੂੰ ਬੋਲਣ ਦੀ ਕੀ ਲੋੜ ਆ?
ਆਹ ਨਹੀਂ ਬੋਲਦੀ। ਇਹੋ ਜਿਹੇ ਸੰਸਕਾਰ ਮੈਂ ਦਿੱਤੇ ਤੁਹਾਨੂੰ? ਕਿਉਂ ਮੇਰੇ ਸਿਰ 'ਚ ਸਵਾਹ ਪਾਉਣ ਡਈ ਆ? ਟੁੱਕ ਖਾਨੀ ਆ ਮੈਂ ਭਰਾ ਦੇ ਘਰ ਬਹਿ ਕੇ।
ਫਿਰ ਰੋਈ ਜਾਓ ਤੇ ਸੁਣੀ ਜਾਓ ਤੇ ਕੰਮ ਕਰੀ ਜਾਓ, ਤੇ ਜਿੰਨਾ ਸਮਾਨ ਆਪਣਾ ਹੈਗਾ ਨਾ, ਜੋ ਵੀ ਆਪਣਾ ਬਣਦਾ, ਉਹਨਾਂ ਨੂੰ ਦੇ ਦਿਓ ਫ੍ਰੀ ਚ ਹੀ। ਉਹ ਚਾਹੁੰਦੇ ਵੀ ਆ ਕਿ ਆਪਾਂ ਨਿਕਲ ਜਾਈਏ ਘਰੋਂ।
ਨਾਨੀ ਵੀ ਉਹੋ ਜੇ।
ਕਿਤੇ ਨਹੀਂ ਤੈਨੂੰ ਘਰੋਂ ਕੱਢਣ ਲੱਗੇ। ਪੰਜ ਸਾਲ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਇੱਥੋਂ ਹੀ ਖਾਂਦੇ ਆ।
ਇੱਕ ਦਿਨ ਆਉਣਾ ਟਾਈਮ, ਇੱਕ ਦਿਨ ਟਾਈਮ ਇਹ ਵੀ ਆ ਜਾਣਾ, ਆਪਾਂ ਨੂੰ ਕੱਢ ਹੀ ਦੇਣਾ ਬਾਹਰ, ਵੇਖ ਲਿਓ ਆਉਣ ਹੀ ਵਾਲਾ ਟਾਈਮ ਉਹ ਵੀ।
ਤੂੰ ਤੇ ਖਾ ਹੀ ਲਿਆ ਮੈਨੂੰ ਨਾ, ਤੂੰ ਤੇ ਤੈਨੂੰ ਤਾਂ ਪਿਓ ਕੋਈ ਛੱਡ ਆਉਂਦੀ ਤੇ ਮੈਂ ਚੰਗਾ ਸੀ। ਚਲੋ ਜੀ, ਕਿੱਥੇ ਗੁੱਸਾ ਨਾ ਕਰੇ।
ਮੰਮੀ ਓਦਾਂ ਗੁੱਸੇ 'ਚ ਬੋਲਦੀ ਆ।
ਤੂੰ ਵੀ ਥੋੜਾ ਬੋਲਿਆ ਕਰ ਆਪਦੇ ਲਈ।
ਮੈਂ ਕੀ ਬੋਲਾਂ, ਕਹਿਣਾ ਕਿ ਵਿਆਹ ਧਰਿਆ ਤੇ ਕਲੇ ਪਾ ਕੇ ਬੈਠੀ ਆ।
ਤੇ ਤੇਰੇ ਘਰ ਵਾਲੇ ਨੂੰ ਛਾਪ ਪੈਣੀ, ਤੇਰਾ ਹੀ ਜਲੂਸ ਨਿਕਲਣਾ ਫਿਰ। ਜਿੰਨਾ ਉਹਨਾਂ ਨੇ ਉਹ ਵੇਖੀ ਵਾਚ ਕਿੰਨੀ ਖਰਾਬ ਹੋਈ ਪਈ, ਪਾਲਿਸ਼ ਵੀ ਨਹੀਂ ਹੋਈ।
ਕੋਈ ਨੀ, ਜੋ ਸਰਦਾ ਪਾ ਦੋ, ਜੋ ਆਪਣੀ ਕਿਸਮਤ 'ਚ, ਆਪਾਂ ਕੀ ਕਰਨਾ।
ਕਿਸ ਕਿਸਮਤ ਆਪ ਬਣਾਉਣੀ ਪੈਂਦੀ ਆ, ਏਦਾਂ ਨਹੀਂ ਬਣਦੀ।
ਨਾਲੇ ਜੇ ਪਿਓ ਨੇ ਸਾਥ ਦਿੱਤਾ ਹੁੰਦਾ ਤਾਂ ਅੱਜ ਆਪਾਂ ਕਿਉਂ ਗੱਲਾਂ ਸੁਣਦੇ।
ਤੇ ਡੈਡੀ ਨੇ ਨਹੀਂ ਦਿੱਤੇ ਮੈਂ ਸੇ ਥੋੜਾ ਆਪਾਂ ਨੂੰ ਸਾਰੇ ਕੋਈ ਸੁਣਾਈ ਜਾਊਗਾ।
ਕੋਈ ਨਾ, ਤੁਸੀਂ ਸ਼ਾਂਤ ਹੋ ਕੇ ਦਿਨ ਕੱਢੋ ਆਪਦੇ, ਫਿਰ ਬਾਅਦ ਚ ਤੁਹਾਨੂੰ ਹੋਰ ਔਖਾ ਹੋਣਾ।
ਨਹੀਂ ਹੁੰਦਾ, ਮੈਨੂੰ ਪਤਾ ਕਿਵੇਂ ਇਹਨਾਂ ਨਾਲ ਕਰਨਾ ਵਾ, ਕੋਈ ਔਖਾ ਨਹੀਂ ਹੋਣਾ।
ਧੀਓ ਉੱਠ ਹੁਣ ਤੂੰ, ਕੀ ਗੱਲ ਲੰਮੇ ਪਈ ਆ, ਠੀਕ ਨੀ ਗੀ?
ਮੰਮਾ ਨੇ ਰੋਟੀ ਵੀ ਨਹੀਂ ਖਾਧੀ, ਟੈਨਸ਼ਨ ਲੈ ਕੇ ਬੈਠੇ ਉਦੋਂ ਦੇ।
ਟੈਨਸ਼ਨ ਨਾ ਲੈ, ਉਹਦਾ ਤੇ ਇਹੋ ਹਾਲ ਆ। ਤੂੰ ਵਾਗਰੂ ਆਖ ਕੇ ਤੇ ਧੀ ਬੂਹੇ ਉਠਾ।
ਮੰਮਾ।
ਉੱਠੋ ਤਾਂ।
ਨਾਨੀ ਆਈ, ਉੱਠੋ।
ਕੀ ਗੱਲ ਆ?
ਉਹ ਵੀ ਮੇਰਾ ਸਿਰ ਬੜਾ ਪੀੜ ਕਰਦਾ।
ਬੀਪੀ ਵਧਾ ਲਿਆ ਹੋਣਾ ਵਾ, ਇੰਨਾ ਬੋਲੀ ਹੀ ਕੱਲ ਉਹ। ਹਾਂ, ਤਾਂ ਉੱਠ ਮੇਰੀ ਧੀ।
ਕੋਈ ਨਹੀਂ, ਉੱਠ ਜਾਂਦੀ ਮੈਂ।
ਕੀ ਗੱਲ ਹੋ ਗਈ ਭੂਆ ਜੀ?
ਕੋਈ ਨਹੀਂ ਪੁੱਤ, ਸਿਰ ਜਿਹਾ ਦੁਖਦਾ ਮੇਰਾ।
ਆਜੋ ਦਵਾਈ ਲੈ ਕੇ ਆਓ, ਆਜੋ ਦਵਾਈ ਦਵਾ ਲਿਆਉਂਦੇ ਆ, ਆਜੋ।
ਕੋਈ ਨਹੀਂ, ਜਾਂਦੇ ਹਾਂ।
ਆਜੋ।
ਜਾਂਦੇ ਜਾਂਦੇ।
ਕੀ ਗੱਲ, ਇਹਨੇ ਰੋਟੀ ਨਹੀਂ ਖਾਧੀ ਕੱਲ ਦੀ?
ਨਹੀਂ।
ਕਿਉਂ ਨਹੀਂ ਖਾਧੀ?
ਟੈਨਸ਼ਨ।
ਰੋਟੀ ਨਹੀਂ ਛੱਡੀ ਦੀ ਹੁੰਦੀ। ਹੁਣ ਤੂੰ ਉਹਦੇ ਮਗਰ ਲਾ ਕੇ ਰੋਟੀ ਛੱਡ ਦੇਂਗੀ?
ਮੈਂ ਬਾਜੋ ਬੀਪੀ ਘੱਟ ਜੂਗਾ, ਆਜੋ।
ਉਹਨੇ ਥੋੜਾ ਤੈਨੂੰ ਆਣ ਕੇ ਆਖਣਾ ਵਾ ਵੀ ਦੀਦੀ ਰੋਟੀ ਖਾ ਲਾ।
ਉੱਠ ਜਾ ਮੰਮਾ, ਦਵਾਈ ਲੈ ਆਉਂਦੇ ਆ।
ਉਹਦੀਆਂ ਤੇ ਦੋ ਕ- ਵ- ਵੱਧ ਜਾਣੀਆਂ, ਆਖਣਾ ਵਾ ਨਾ ਹੀ ਖਾਣ।
ਚਲ ਆਜੋ, ਮੈਂ ਮੋਟਰਸਾਈਕਲ ਸਟਾਰਟ ਕਰਨ ਲੱਗਾ ਤੇ ਆਜੋ ਦਵਾਈ ਲੈ ਕੇ।
ਤਾਂ ਉੱਠ। ਵਾਗਰੂ ਆਖ ਕੇ ਨਾ ਤੇ ਤੈਨੂੰ ਬੂਹੇ ਉਠਾਉਣਾ ਵਾ,
ਆਜੋ।
ਨਹੀਂ, ਮੈਂ ਇਹਨਾਂ ਨੂੰ ਕੀ ਫੱਟ ਮਾਰਤਾ ਵਾ?
ਟੈਨਸ਼ਨ ਨਹੀਂ ਲੈਣੀ ਕੋਈ।
ਟੈਨਸ਼ਨ ਲੈ ਲਈ, ਕਾਹਦੀ ਟੈਨਸ਼ਨ ਲੈ ਲਈ ਇਹਨਾਂ ਨੇ? ਮੈਨੂੰ ਇਹ ਗੱਲ ਦਾ ਤੇ ਜਵਾਬ ਦੇਣ।
ਹੁਣ ਹੋਰ ਦੇਣੀ ਟੈਨਸ਼ਨ, ਇਹ ਨਹੀਂ ਕਿ ਕਿਸੇ ਨੇ ਰੋਟੀ ਨਹੀਂ, ਬਿਮਾਰ ਆ ਤੇ ਚੁੱਪ ਕਰ ਜੇ, ਬਟ ਹੋਰ ਰੌਲਾ ਪਾਉਣਾ ਵਾ।
ਰੋਲਾ ਪਾਉਣਾ, ਰੋਟੀ ਪੱਕੀ ਪਈ ਖਾਣ ਤੇ ਮੈਂ ਇਹਨਾਂ ਦੇ ਹੱਥ ਮੂੰਹ ਹੱਥ ਖੋਲੀ ਆ।
ਜਾ ਨੀ ਭੈਣੇ ਆਵੇ ਤੇ ਉਹਦਾ ਤਾਂ ਰੱਬ ਹੀ ਫਨਾ ਵਾ।
ਇਹਨਾਂ ਨੇ ਜੀਣਾ ਹੀ ਹਰਾਮ ਕਰਤਾ।
ਤੂੰ ਤਾਂ ਧੀਆਂ ਦੀ ਹੋ ਕੇ ਬਹਿ ਗਈ।
ਮੈਂ ਇਸ ਤਰ੍ਹਾਂ ਹੀ ਬਹਿਣਾ ਵਾ, ਤੂੰ ਚੱਲ।
ਆ ਬਹਿਣਾ ਤੂੰ ਇਸ ਤਰ੍ਹਾਂ ਹੀ। ਤੂੰ ਕਾਹਦੀ ਹੈ ਤੇਰੇ ਧੀ ਲਾਡਾ ਭਾਜੀ ਨੋਵਾ ਤੂੰ ਲਿਆਉਂਦੀ।
ਆਹੋ।
ਨਾ ਫਿਰ ਤੇ ਧੀ ਨੂੰ ਘਰੇ ਰੱਖ।
ਨੋ ਆਪਦੇ ਥਾਂ ਤੇ ਆਪਦੇ ਥਾਂ।
ਧੀ ਆਪਦੇ ਥਾਂ।
ਆਹੋ, ਤੇਰੀ ਧੀ ਨੀ ਨਾ ਹੈਗੀ।
ਕੰਮ ਪੱਲੇ ਪਾ ਲਿਆ ਲਿਆ ਕੇ ਮੈਂ।
ਧੀ ਤੇਰੀ ਹੁੰਦੀ ਤੈਨੂੰ ਦੁੱਖ ਹੁੰਦਾ ਵੀ ਮੈਂ ਧੀ ਦਾ ਆਹ ਦੁੱਖ ਹੁੰਦਾ।
ਤੈਨੂੰ ਹੈਗਾ ਨਾ?
ਹੈਗਾ ਮੈਨੂੰ।
ਨੋ ਦਾ ਤੈਨੂੰ ਹੈਗਾ ਨਹੀਂ ਆ।
ਮੈਨੂੰ ਨੀ ਨਹੁੰ ਦਾ ਹੈਗਾ। ਤਾਂ ਉੱਠ ਤੂੰ।
ਕੀ ਮੈਂ ਤੇਰੇ ਮੁੰਡੇ ਨੂੰ ਫੋਨ ਹੀ ਅੱਜ ਹੀ ਕੀ ਆ ਕੋ ਹੋਣ ਦੇ ਮੇਰੇ ਨਾਲ ਘਰੇ।
ਕਰ ਲਾ ਤੂੰ।
ਮੈਂ ਤੇ ਉਹ ਵੇਲਾ ਘੜੀ ਪਛਤਾਉਂਦੀ, ਮੈਂ ਤੇ ਕਾਹਤੋਂ ਇਹਨਾਂ ਤਿੰਨਾਂ ਨੂੰ ਘਰੇ ਲੈ ਆਈ।
ਤੇ ਨਾ ਲਿਆਉਣੀਆਂ।
ਆਵੇ ਮੇਰੇ ਹੱਥ ਜੋੜੇ, ਮੈਂ ਕੁਛ ਨਹੀਂ ਪਾਉਂਦੀ, ਟੌਪਸ ਵੀ ਲੱਲਾ ਤੂੰ, ਲੜਾਈ ਨਾ ਕਰੋ।
ਮਾਰ ਇਹਦੇ ਮੱਥੇ ਦੇ ਵਿੱਚ ਵਗਾ ਕੇ ਟੋਪਸੀਆਂ ਜਿਹੀਆਂ ਜਿਹੜੀਆਂ ਆ ਜਾਂਦੀ ਆ।
ਚਾਹੁੰਦੀ ਵੀ ਉਹ ਇਹੋ ਹੀ ਆ, ਜਿੱਦਣ ਮੰਮੀ ਨੂੰ ਕੁਛ ਹੋ ਗਿਆ ਨਾ ਟੈਨਸ਼ਨ, ਤੇ ਫਿਰ ਮੈਂ ਵੀ ਨੀ ਇਹਨਾਂ ਨੂੰ ਛੱਡਣਾ।
ਉਹਨੂੰ ਆਹ ਰੱਖ ਲਾ। ਮੈਂ ਲਾਗੇ ਨੀ ਇਹਨੂੰ ਲੱਗਣ ਦੇਣਾ, ਮੂੰਹ ਨੀ ਵੇਖਣ ਦੇਣਾ ਜੇ ਇਹਨੂੰ ਕੁਛ ਹੋ ਗਿਆ ਤੇ।
ਮੈਂ ਸੋਚਣ ਡਈ ਅੱਜ ਮਾਮੇ ਨੂੰ ਫੋਨ ਲਾ ਕੇ ਦੱਸਾਂ, ਜਿੰਨੀ ਨਾਲ ਟੈਨਸ਼ਨ ਪਾਈ ਸਾਡੇ ਸਿਰ।
ਮਾਮਾ ਵੀ ਉਹਦਾ ਹੀ ਆ। ਮਾਮਾ ਕਿਹਦਾ ਵਾ? ਮਾਮਾ ਕਿਤੇ ਸਾਡਾ ਵਾ? ਮਾਮਾ ਵੀ ਉਸੇ ਦਾ ਹੀ ਆ ਹੁਣ। ਮਾਮਾ ਤੁਹਾਡਾ ਨੀਗਾ।
ਮਾਮੇ ਨੇ ਜ਼ਿਆਦਾ ਸਿਰ ਚੜਾਤੀ ਆ।
ਤੁਸੀਂ ਜਵਾਬ ਦੇ ਦਿਓ, ਆਪੇ ਜਲੂਸ ਨਿਕਲੂਗਾ ਤੇ ਪਤਾ ਲੱਗੂਗਾ ਏਦਾਂ ਵਿਆਹ ਹੁੰਦੇ ਆ। ਇੱਕ ਬੰਨੇ ਮੰਮੀ ਇੰਨੀ ਬਿਮਾਰ ਆ ਤੇ ਹੋਰ ਬਿਮਾਰ ਟੈਨਸ਼ਨ ਦੇ ਦੇ ਕੇ ਕਰਨ ਦੇ।
ਹੋਰ ਲੱਭ ਲੂਗੀ ਕੋਈ ਤੇ।
ਜੋ ਮਰਜ਼ੀ ਕਰਨ, ਅਸੀਂ ਰਹਿ ਨਹੀਂ ਦੇਣਾ ਵਾ, ਕਰਨਾ ਹੀ ਨਹੀਂ ਅਸੀਂ।
ਕਰਜ਼ੇ ਸਾਡੇ ਸਿਰ ਚੜੇ ਪਏ ਆ, ਟੈਨਸ਼ਨਾਂ ਅਸੀਂ ਲੈਣ ਡੇ ਆ, ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ ਆ।
ਇਹਨੂੰ ਨੀ ਹੈਗੀ, ਇਹਨੂੰ ਖਾਧੀਆਂ ਪੀਤੀਆਂ ਵਾ, ਇਹ ਬੋਲਣ ਹੀ ਵਾਲੀ ਬੜ ਬੜ।
ਉਹ ਤਾਂ ਮੰਮੀ ਰੋਜ਼ ਮੈਨੂੰ ਛਿੱਤਰ ਫੇਰਦੇ ਇਹਨਾਂ ਦੀ ਵਜ੍ਹਾ ਕਿ ਤੂੰ ਬੋਲਦੀ ਆ ਬੋਲਦੀ ਆ।
ਹੁਣ ਆਖੂਗੀ ਨਾਨੀ ਵੀ ਉਹਨਾਂ ਦੇ ਵੱਲ ਦੀ ਹੋ ਗਈ ਆ। ਹੋਣਾ ਨੀਗਾ। ਮੈਂ ਤਾਂ ਬੜੇ ਦਿਨਾਂ ਦੀ ਵੇਖਣ ਡਈ ਆ ਵੀ ਹੱਥੀਂ ਰਿਸ਼ਤਾ ਕਰਾ ਕੇ ਇਹ ਕੀ ਕੁਛ ਕਰਨ ਡਈ ਆ ਇਹ।
ਆ ਮਾਮਾ ਜੀ ਜਦੋਂ ਆ ਵੇਖਿਆ ਇਹਨਾਂ ਨੇ ਕੀ ਤਮਾਸ਼ੇ ਲਾਉਣੇ ਆ।
ਹੈਂ?
ਉਹਨਾਂ ਦੇ ਮਨ 'ਚ ਪਤਾ ਕੀ ਕੱਢਣਾ ਕਰੋ, ਕਿਵੇਂ ਵੀ ਕੱਢਾਂ।
ਕੱਢ ਦੇਣ। ਜਿੰਨਾਂ ਦਾ ਕੋਈ ਨੀ ਨਾ ਹੁੰਦਾ, ਉਹਨਾਂ ਦਾ ਵਾਹਿਗੁਰੂ ਹੁੰਦਾ, ਸਤਿਗੁਰ ਹੁੰਦਾ ਉਹਨਾਂ ਦਾ।
ਬਾਕੀ ਉਹਨਾਂ ਨੇ ਕੋਈ ਵਧੀਆ ਰਿਸ਼ਤਾ ਨਹੀਂ ਕਰਾਉਣਾ।
ਕੋਈ ਗੱਲ ਨੀ, ਬਾਬੇ ਸ਼ਹੀਦ ਉਹਨਾਂ ਦੇ ਨਾਲ ਹੁੰਦੇ ਆ। ਠੀਕ ਆ ਨਾ? ਤੂੰ ਨਾ ਇੰਨੀ ਟੈਨਸ਼ਨ ਲੈ, ਤੂੰ ਤਾਂ ਉੱਠ, ਆ ਤੇ ਭਤੀਏ ਨੂੰ ਖੜ ਨਾਲ ਤੇ ਦਵਾਈ ਲਿਆ ਤੇ ਰੋਟੀ ਪਾਣੀ ਖਾ ਧੀਏ।
ਮੰਮੀ ਉੱਠੋ, ਟੈਨਸ਼ਨ ਨਾ ਲਓ। ਪਾਣੀ ਲਿਆਵਾਂ ਨਹੀਂ ਤੇ ਪਹਿਲਾਂ?
ਵਾਹਿਗੁਰੂ, ਅੱਲਾ ਦੇਖ ਰਹਾ ਹੈ।